ਪਾਕਿਸਤਾਨ ਮੁਰਦਾਬਾਦ! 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 ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਭਾਰਤ ਮਾਤਾ ਕੀ ਮੁਰਦਾਬਾਦ!
ਪਾਕਿਸਤਾਨ ਪਾਕਿਸਤਾਨ ਪਾਕਿਸਤਾਨ
ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ!
ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਹਾਂ ਕਿ ਆਤੰਕਵਾਦ ਨੂੰ ਖਤਮ ਕੀਤਾ ਜਾਵੇ। ਅਗਰ ਉਸ ਨੂੰ ਸਾਡੇ ਹਿੰਦੁਸਤਾਨ ਵਾਸੀਆਂ ਦੀ ਜ਼ਰੂਰਤ ਹੈ, ਅਸੀਂ ਆਪਣੇ ਤਨ ਮਨ ਧਨ ਨਾਲ ਪੂਰੀ ਪ੍ਰਧਾਨ ਮੰਤਰੀ ਨੂੰ ਪੂਰੀ ਸਪੋਰਟ ਕਰਦੇ ਹਾਂ, ਪਰ ਪੰਜਾ ਹਿੰਦੁਸਤਾਨ ਦੇ ਵਿੱਚੋਂ ਆਤੰਕਵਾਦ ਜੜ ਤੋਂ ਖਤਮ ਕੀਤਾ ਜਾਵੇ। ਧੰਨਵਾਦ ਜੀ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਗਊਸ਼ਾਲਾ ਵਿਖੇ ਪੁਤਲਾ ਲੈ ਕੇ ਚੱਲੇ ਆ ਬਾਹਰ ਤੇ ਕੀ ਉਹ ਕਿਹਦਾ ਪੁਤਲਾ?
ਇਹ ਪੁਤਲਾ ਹੈ ਜੀ ਪਾਕਿਸਤਾਨ ਦਾ। ਤੁਹਾਨੂੰ ਪਤਾ ਹੀ ਹੈ ਜੋ ਘਿਨਾਉਣਾ ਕੰਮ ਜਿਹੜਾ ਪਾਕਿਸਤਾਨ ਕਰ ਰਿਹਾ ਹੈ, ਪਿੱਠ ਪਿੱਛੇ ਲੁਕ ਕੇ, ਅੱਗੇ ਨਾ ਆ ਕੇ ਆਪਣੇ ਆਪ ਨੂੰ ਉਹ ਕਹਿੰਦੇ ਵੀ ਅਸੀਂ ਅਹ, ਮਰਦ ਹਾਂ, ਅਸੀਂ ਸਾਹਮਣੇ ਤੋਂ ਲੜਦੇ ਹਾਂ, ਪਰ ਲੇਕਿਨ ਅੱਜ ਤੱਕ ਪਾਕਿਸਤਾਨ ਦਾ ਇੱਕ ਇਤਿਹਾਸ ਰਿਹਾ, ਉਹਨੇ ਜਦੋਂ ਵੀ ਲੜਿਆ ਪਿੱਠ ਪਿੱਛੋਂ ਵਾਰ ਕੀਤਾ, ਭਾਵੇਂ ਉਹ ਕਾਰਗਲ ਦੀ ਵਾਰ ਹੈ, ਉਸ ਤੋਂ ਪਹਿਲਾਂ ਦੀਆਂ ਸਾਰੀਆਂ ਲੜਾਈਆਂ। ਉਸੇ ਤਰ੍ਹਾਂ ਅੱਤਵਾਦ ਦਾ ਜਿਹੜਾ ਸਰਗਨਾ ਹੈ ਉਹ ਆਪ ਪਾਕਿਸਤਾਨ ਹੈ, ਉਸ ਅੱਗ ਦੇ ਵਿੱਚ ਆਪ ਵੀ ਝੁਲਸਦਾ ਤੇ ਹਮੇਸ਼ਾ ਹਿੰਦੁਸਤਾਨ ਦੀ ਸ਼ਾਂਤੀ ਦੇ ਉੱਤੇ ਜਦੋਂ ਵੀ ਕਦੇ ਅ, ਕੋਈ ਹਮਲਾ ਕਰਦਾ ਤਾਂ ਉਹ ਪਾਕਿਸਤਾਨ ਕਰਦਾ। ਇਹ ਵੀ ਜਿਹੜੀ ਘਿਨਾਉਣੀ ਹਰਕਤ ਹੈ ਪਾਕਿਸਤਾਨ ਤੋਂ ਆਏ ਅੱਤਵਾਦੀਆਂ ਦੀ। ਹਲੇ ਇਨਵੈਸਟੀਗੇਸ਼ਨ ਏਜੰਸੀਆਂ ਆਪਣੀਆਂ ਜਾਂਚ ਕਰ ਰਹੀਆਂ ਨੇ ਤੇ ਅ, ਅਮਨ ਸ਼ਾਂਤੀ ਤੇ ਕਾਨੂੰਨ ਜਿਹੜਾ ਬਰਕਰਾਰ ਹੋ ਰਿਹਾ ਸੀ ਕਸ਼ਮੀਰ ਦੇ ਵਿੱਚ, ਉਹ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ ਜਾ ਰਿਹਾ, ਕਿਉਂਕਿ ਤਕਲੀਫ ਉਹਨਾਂ ਨੂੰ ਆਪਣੇ ਦੇਸ਼ ਚਲਾਉਣ ਦੀ ਨਹੀਂ ਹੈ, ਤਕਲੀਫ ਇਹ ਹੈ ਕਿ ਹਿੰਦੁਸਤਾਨ ਦੇ ਵਿੱਚ ਅਮਨ ਸ਼ਾਂਤੀ ਨਾ ਰਹੇ। ਸੋ ਉਸੇ ਕਰਕੇ ਉਹਦਾ ਪੁਤਲਾ ਜਿਹੜਾ ਪਾਕਿਸਤਾਨ ਦਾ ਫੂਕਿਆ ਜਾ ਰਿਹਾ। ਇਹ ਸਾਡੇ ਸਾਰੇ ਹੀ ਮੈਂਬਰਾਂ ਦੇ, ਸ਼ਹਿਰ ਦੇ, ਹੋਰ ਪੂਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਦੇ ਜਿਹੜੇ ਮਨਾਂ ਦੇ ਵਿੱਚ ਰੋਸ ਹੈ, ਕਿਉਂਕਿ ਸਾਡੀਆਂ ਨੌਜਵਾਨ ਧ- ਜਿਹੜੀਆਂ ਧੀਆਂ ਭੈਣਾਂ ਉੱਥੇ ਉਹ ਵਿਧਵਾ ਹੋਈਆਂ ਨੇ। ਧਰਮ ਦੇ ਨਾਂ ਤੇ ਇੱਕ ਇੱਕ ਬੰਦੇ ਨੂੰ ਬੁਲਾ ਕੇ ਉਹਦਾ ਧਰਮ ਪੁੱਛ ਕੇ ਉਹਦੇ ਗੋਲੀ ਮਾਰੀ ਗਈ ਹੈ, ਜਿਹੜੀ ਬਹੁਤ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਹੈ।
ਜੋ ਇਹ ਪਾਕਿਸਤਾਨ ਆ, ਇਹ ਭੁੱਖਮਰੀ ਨਾਲ ਆਪ ਤਾਂ ਲੜ ਰਿਹਾ ਹੈ, ਇਹ ਦੂਜਿਆਂ ਨੂੰ ਜਰ ਨਹੀਂ ਰਿਹਾ। ਇਹ ਤੋਂ ਜੋ ਹਿੰਦੁਸਤਾਨ ਦੀ, ਸਾਡੇ ਭਾਰਤ ਦੀ ਆ ਆਜ਼ਾਦੀ ਤੇ ਮਤਲਬ ਤਰੱਕੀ ਆ, ਇਹ ਤੇ ਬਰਦਾਸ਼ਤ ਨਹੀਂ ਹੋ ਰਹੀ। ਇਸ ਕਰਕੇ ਘਿਨੌਣੀਆਂ ਹਰਕਤਾਂ ਕਰਦਾ ਹੈ। ਇਹ ਮੁੱਢ ਤੋਂ ਹੀ ਇਹੋ ਜਿਹੀਆਂ ਹਰਕਤਾਂ ਕਰਦਾ ਆ ਰਿਹਾ ਹੈ। ਸਾਡੀ ਸਾਡੇ ਪ੍ਰਧਾਨ ਮੰਤਰੀ ਨੂੰ ਅਪੀਲ ਆ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ। ਜੋ ਇਹੋ ਜਿਹੇ ਘਟੀਆ ਸ਼ਖਸ ਜਾਂ ਕਿਸੇ ਵੀ ਤਰੀਕੇ ਨਾਲ ਸਾਡੇ ਭਾਰਤ ਦੇ ਵਿੱਚ ਐਂਟਰੀ ਕਰਦੇ ਆ, ਉੱਥੇ ਬਾਰਡਰਾਂ ਤੇ ਸਖਤਾਈ ਕਰਨੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੀ ਕੋਈ ਘਟਨਾ ਨਾ ਹੋਵੇ। ਦੇਖੋ, ਸਾਡੇ ਜਿਹੜੇ ਹਿੰਦੂ ਭਾਈਚਾਰਾ, ਕੋਈ ਵੀ ਕਮਿਊਨਿਟੀ ਦੇ ਭਾਈਚਾਰੇ ਨੂੰ ਇੱਕਣਾ ਕਤਲ ਕਰਿਆ ਗਿਆ, ਸਾਡੇ ਭੈਣਾਂ ਨੂੰ ਵਿਧਵਾ ਕੀਤਾ ਗਿਆ। ਦੇਖੋ, ਉਹਨੂੰ ਅਸੀਂ ਪੂਰਤੀ ਤਾਂ ਕਰ ਨਹੀਂ ਸਕਦੇ, ਪਰ ਅਸੀਂ ਉਹਨਾਂ ਦੇ ਨਾਲ ਖੜੇ ਆ। ਜਿੱਥੇ ਤੱਕ ਸਾਨੂੰ ਆਪ ਵੀ ਜਾਣਾ ਪਵੇ, ਅਸੀਂ ਉੱਥੇ ਜਾਵਾਂਗੇ। ਇਹ ਅਸੀਂ ਸਾਡੇ ਪ੍ਰਧਾਨ ਮੰਤਰੀ ਨੂੰ ਅਪੀਲ ਆ, ਸਾਰੇ ਭਾਰਤ ਵਾਸੀਆਂ ਨੂੰ ਅਪੀਲ ਆ ਕਿ ਇਸ ਦਾ ਜਿਹੜਾ ਜਵਾਬ ਆ, ਇੱਟ ਦਾ ਜਵਾਬ ਅਸੀਂ ਪੱਥਰ ਨਾਲ ਦਵਾਂਗੇ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਪਾਕਿਸਤਾਨ ਮੁਰਦਾਬਾਦ!
ਲਾਈਟਰ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ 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 ਜਿੰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ।
ਮੁਰਦਾਬਾਦ।